ਹਾਂਜੀ, ਹੁਣ ਜੋ ਕਰਨਲ ਮਾਮਲੇ 'ਚ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਇੰਸਪੈਕਟਰ ਰੌਣੀ ਤੇ ਜਿਹੜੇ ਇਹ ਚਾਰ ਪੁਲਿਸ ਮੁਲਾਜ਼ਮ ਜਿਨ੍ਹਾਂ ਨੇ ਕਿ ਕਰਨਲ ਨੂੰ ਕੁੱਟਿਆ ਸੀ ਤੇ ਜਿਹੜਾ ਉਹਦਾ ਬੇਟਾ ਗਾ ਜਿਹਦਾ ਨਾਮ ਅੰਗਦ, ਇਹ ਕਰਨਲ ਦੀ ਤੇ ਜਿਹੜੀ ਇਹ ਘਟਨਾ ਇਹ ਮਾਰਚ ਮਹੀਨੇ ਦੀ ਆ ਤੇ ਜਿਹਦੇ ਵਿੱਚ ਇਹ ਪਰਿਵਾਰ ਦੀ ਸੁਣਵਾਈ ਨਹੀਂ ਹੋਈ। ਤੇ ਜਿਹੜੀ ਹੁਣ ਬਹੁਤ ਵੱਡੀ ਅਪਡੇਟ ਆ ਗਈ ਆ, ਜਿਹਦੇ ਵਿੱਚ ਇਹ ਪੰਜਾਬ ਪੁਲਿਸ ਵਾਲਿਆਂ ਨੂੰ ਚੰਗੀ ਤਰ੍ਹਾਂ ਦੀ ਝਾੜ ਪਈ ਆ, ਜਿਹੜਾ ਕਿ ਤੇ ਜਿਹੜੀ ਇਹਨੇ ਇੱਕ ਪਟੀਸ਼ਨ ਪਾਈ ਸੀ, ਜਿਹੜਾ ਕਿ ਇੰਸਪੈਕਟਰ ਰੌਣੀ ਆ ਵੀ ਜੋ ਜ਼ਮਾਨਤ ਲੈਣ ਵਾਸਤੇ ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ, ਪਰ ਉੱਥੋਂ ਇਹਦੀ ਪਟੀਸ਼ਨ ਰੱਦ ਕਰ ਦਿੱਤੀ ਗਈ ਆ। ਤਾਂ ਇਹ ਗੱਲਾਂ ਦੇ ਵਿੱਚ ਵੱਡੇ ਵੱਡੇ ਖੁਲਾਸੇ ਹੋਏ ਆ। ਨਵੀਂ ਅਪਡੇਟ ਜੋ ਆਈ ਆ, ਤਾਂ ਜਿਹਦੇ ਵਿੱਚ ਇਹ ਪੰਜਾਬ ਪੁਲਿਸ ਤੇ ਸਿੱਧਾ ਜਿਹੜੇ ਕਹਿੰਦੇ ਮਤਲਬ ਵੀ ਤੰਦ ਕਸੇ ਗਏ, ਚੰਗੀ ਤਰ੍ਹਾਂ ਇਹਨਾਂ ਦੀ ਝਾੜ ਪੂੰਝ ਹੋਈ ਹੈ ਤੇ ਜਿਹਦੇ ਵਿੱਚ ਕਰਨਲ ਮਾਮਲਾ ਫਿਰ ਤੋਂ ਭਖ ਗਿਆ। ਤੇ ਹੁਣ ਤੁਹਾਨੂੰ ਇੱਕ ਵੀਡੀਓ ਸੁਣਾਉਣ ਜਾ ਰਹੇ ਹਾਂ, ਬਣੇ ਰਹੋ ਚੈਨਲ ਤੇ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਦੋ ਕੁ ਮਿੰਟ ਦੀ ਵੀਡੀਓ ਸੁਣੋ, ਵੀਡੀਓ ਪਹਿਲਾਂ, ਬਾਅਦ ਦੇ ਵਿੱਚ ਕਰਦੇ ਹਾਂ ਵਿਚਾਰ ਸਾਂਝੇ।
ਅਨੂਪ ਚਿਤਕਾਰਾ ਸਾਹਿਬ ਨੇ ਬਹੁਤ ਅੱਛੇ ਆਰਡਰਸ ਕੱਢੇ, ਜਿਸ ਵਿੱਚ ਉਹਨਾਂ ਦੀ ਬੇਲ ਡਿਸਮਿਸ ਕੀਤੀ ਗਈ ਹੈ। ਆਰਡਰਸ ਤੇ ਤਿਰਵੰਜਾ ਨੰਬਰ ਪੈਰਾਗ੍ਰਾਫ ਪੜ੍ਹੋਗੇ ਤੇ ਤੁਸੀਂ ਦੇਖੋਗੇ, ਉਹਨਾਂ ਨੇ ਪੂਰੀ ਕਾਰਵਾਈ ਦੇਖਦੇ ਹੋਏ ਕਿਹਾ ਕਿ ਇਸ ਮਾਮਲੇ 'ਚ ਇਹਨਾਂ ਨੂੰ ਡਿਸ ਮਤਲਬ ਬੇਲ ਨਹੀਂ ਮਿਲਣੀ ਚਾਹੀਦੀ। ਹੋਰ ਇਹ ਬੇਲ ਸੀਗੀ ਰੋਨੀ ਵੱਲੋਂ। ਹੋਰ ਇੱਥੇ ਜਿਹੜੀ ਬੋਪਾਰਾਏ ਨੇ ਬੇਲ ਪਾਈ ਸੀ, ਉਹਨਾਂ ਨੇ ਵਿਡਰਾਅ ਕਰ ਲਿੱਤੀ ਗਈ ਸੀਗੀ। ਕਹਿੰਦੇ ਕਿ ਸਾਨੂੰ ਉੱਥੋਂ ਦੀ ਜਵਾਬ ਜਦੋਂ ਮਿਲੇਗਾ, ਫਿਰ ਅਸੀਂ ਬੇਲ ਵਾਪਸ ਪਾਵਾਂਗੇ। ਬਟ ਇੱਕ ਬੇਲ ਇਹਨਾਂ ਦੀ ਅੱਜ ਬਹੁਤ ਵੱਡੀ ਸਾਡੇ ਲਈ ਅਚੀਵਮੈਂਟ ਕਹਾਂਗੇ ਕਿ ਸਾਨੂੰ ਇਹ ਜਸਟਿਸ ਮਿਲਿਆ ਹੈ। ਅਜੇ ਤੱਕ ਸਾਨੂੰ ਕੋਰਟ ਤੋਂ ਹਰ ਵਾਰੀ ਜਸਟਿਸ ਮਿਲਿਆ ਹੈ, ਮਗਰ ਅਜੇ ਵੀ ਸਭ ਤੋਂ ਸ਼ਰਮ ਦੀ ਚੀਜ਼ ਇਹ ਹੈ ਕਿ ਅਗਰ Punjab police F I R ਤਿੰਨ ਸੌ ਸੱਤ ਦੀ ਧਾਰਾ ਲੱਗੀ ਹੋਈ ਹੈ, ਜਿਹੜੀ ਪੁਲਿਸ ਪਟਿਆਲੇ ਐਫ ਆਈ ਆਰ ਦਰਜ ਹੋਈ ਹੈ, ਤੇ ਕੀ ਪੰਜਾਬ ਪੁਲਿਸ ਦਾ ਬੇਸ਼ੱਕ ਕੋਈ ਯੂਟੀ ਤੇ ਤੇ ਇਨਵੈਸਟੀਗੇਸ਼ਨ ਸ਼ਿਫਟ ਹੋਈ ਹੈ ਨਾ, ਯੂਟੀ ਨੂੰ ਤੇ ਇਨਵੈਸਟੀਗੇਸ਼ਨ ਮਾਰਕ ਹੋਈ ਹੈ। ਜਿਸ ਬੰਦੇ ਦੇ ਉੱਪਰ ਤਿੰਨ ਸੌ ਸੱਤ ਦੇ ਪਰਚੇ ਲੱਗੇ ਹੋਣ, ਕਿ ਸੱਤਰ ਦਿਨ ਤੋਂ ਉਹ ਫਰਾਰ ਪੁਲਿਸ ਆਫੀਸਰ, ਕੀ ਪੁਲਿਸ ਮਹਿਕਮੇ ਨੂੰ ਇਹ ਪਤਾ ਨਹੀਂ ਹੈ ਕਿ ਉਹਨਾਂ ਦੇ ਚਾਰ ਅਫਸਰ ਕਿੱਥੇ ਹਨ? ਮਤਲਬ ਸੱਤਰ ਦਿਨ ਤੋਂ ਉਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ ਤੇ ਉਹਨਾਂ ਦੇ ਅਗੇਂਸਟ ਕੀ ਇਨਕੁਆਇਰੀ ਕੀਤੀ ਹੈ ਪੁਲਿਸ ਮਹਿਕਮੇ ਨੇ? ਮਤਲਬ ਚਾਰ ਪੁਲਿਸ ਅਫਸਰ ਜਿਹੜੇ ਪੰਜਾਬ ਦੇ ਗੁੰਡਾ ਜਿਹੜੇ ਕਹਿੰਦੇ ਨੇ ਐਨਕਾਊਂਟਰ ਸਪੈਸ਼ਲਿਸਟ ਹਨ, ਉਹ ਐਨਕਾਊਂਟਰ ਸਪੈਸ਼ਲਿਸਟ ਗੁੰਮੇ ਪਏ ਹਨ ਜੀ, ਭੱਜੇ ਪਏ ਹਨ, ਮਗਰ ਪੰਜਾਬ ਪੁਲਿਸ ਨੂੰ ਪਤਾ ਨਹੀਂ ਹੈ ਕਿੱਥੇ ਭੱਜੇ ਹੋਏ ਔਰ ਨਾ ਉਹਨਾਂ ਨੂੰ ਪਕੜਨ ਦੀ ਉਹ ਕੀਤੀ ਜਾਂਦੀ। ਉਹ ਪਟਿਆਲੇ ਫਿਰਦੇ ਨੇ, ਘੁੰਮਦੇ ਨੇ, ਆਰਾਮ ਨਾਲ ਐਸ਼ਾਂ ਕਰ ਰਹੇ ਨੇ, ਪਾਰਟੀਆਂ ਕਰ ਰਹੇ ਨੇ। ਮੈਂ ਪੁੱਛੀ ਇਹ ਗੱਲ, ਉਹ ਕਹਿੰਦੇ ਜੀ ਔਰ ਸਾਡੇ ਕੋਲ ਕੋਈ ਅਥਾਰਟੀ ਨਹੀਂ ਹੈ ਉਹਨਾਂ ਨੂੰ ਪਕੜਨ।
ਹਾਂਜੀ, ਜਿਵੇਂ ਕਿ ਇਹ ਪੰਜਾਬ ਪੁਲਿਸ ਆ ਜੋ ਤੇ ਜਿਹਦੀ ਗੱਲ ਕਰੀਏ ਆਪਾਂ ਹੁਣ ਕਰਨਲ ਪਰਿਵਾਰ ਦੀ, ਬਹੁਤ ਇਹ ਸਮਾਂ ਹੋ ਗਿਆ ਇਸ ਪਰਿਵਾਰ ਨੂੰ, ਤਾਂ ਜਿਹਦੇ ਵਿੱਚ ਹੁਣ ਜਿਹੜੀ ਇਹ ਪਟੀਸ਼ਨ ਪਾਈ ਸੀ, ਇਸ ਜਿਹੜਾ ਇਹ ਜਿਹਦਾ ਨਾਮ ਕੀ ਰੌਣੀ ਇੰਸਪੈਕਟਰ, ਤੇ ਇਹਦੀ ਪਟੀਸ਼ਨ ਰੱਦ ਕਰ ਦਿੱਤੀ ਗਈ ਆ। ਤੇ ਹੁਣ ਦੇਖਣਾ ਇਹ ਬਣਦਾ ਵੀ ਇਹ ਸੁਪਰੀਮ ਕੋਰਟ ਦਾ ਰਾਹ ਬੰਨਣਗੇ ਜਾਂ ਕਿਵੇਂ ਕੁਛ ਆ। ਤੇ ਕਹਿਣ ਦਾ ਮਤਲਬ ਵੀ ਇਹ ਉੱਥੋਂ ਤੱਕ ਪਹੁੰਚ ਕਰਨਗੇ, ਜਦੋਂ ਇਹ ਜੋ ਪਟੀਸ਼ਨ ਕੋਰਟ ਦੇ ਵਿੱਚ ਵੀ ਪਾਈ ਇਹਨਾਂ ਨੇ, ਪਰ ਉੱਥੋਂ ਰੱਦ ਕਰ ਦਿੱਤੀ ਗਈ ਆ। ਸਿੱਧੇ ਕੋਰਟ ਦੇ ਸਿੱਧੇ ਜਿਹੜੇ ਵੱਡੇ ਬਿਆਨ ਆ ਉਹ ਇਹ ਆਇਆ ਵੀ ਇਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾਂਦਾ। ਤਾਂ ਇਹ ਪੰਜਾਬ ਪੁਲਿਸ ਤੇ ਫਿਰ ਤੋਂ ਬਹੁਤ ਵੱਡੇ ਦੋਸ਼ ਲੱਗ ਗਏ ਆ। ਕਹਿਣ ਦਾ ਮਤਲਬ ਜਿਹੜੀ ਇਹ ਘਟਨਾ ਵਾਪਰਦੀ ਆ ਮਾਰਚ ਮਹੀਨੇ ਦੇ ਵਿੱਚ ਤੇਰਾਂ ਦੇ ਵਿੱਚ ਚੌਦਾਂ ਦੇ ਵਿੱਚ ਵਿੱਚ, ਤਾਂ ਇਹ ਜਦੋਂ ਕਰਨਲ ਦਾ ਪਰਿਵਾਰ ਉੱਥੇ ਜਾ ਕੇ ਇੱਕ ਐਫ ਆਈ ਆਰ ਦਰਜ ਕਰਾਉਣਾ ਚਾਹੁੰਦਾ, ਤਾਂ ਇਸ ਪਰਿਵਾਰ ਨਾਲ ਬਹੁਤ ਸਰਾਸਰ ਇਨਸਾਫੀ ਨਾ ਇਨਸਾਫੀ ਹੁੰਦੀ ਆ, ਤੇ ਜਿਹਦੇ ਵਿੱਚ ਇਹਨਾਂ ਤੇ ਕਾਰਵਾਈ ਕਰਨ ਵਾਸਤੇ ਹਰ ਕੋਰਟ ਦਾ ਦਰਵਾਜ਼ਾ ਖੜਕਾਇਆ। ਜੇ ਗੱਲ ਕਰੀਏ ਸੀਐਮ ਭਗਵੰਤ ਮਾਨ, ਉਹਨਾਂ ਨੂੰ ਵੀ ਮਿਲਣ ਦੀ ਇੱਕ ਕੋਸ਼ਿਸ਼ ਕੀਤੀ ਸੀ, ਪਰ ਜਦੋਂ ਉਹਨਾਂ ਨਾਲ ਇੱਕ ਸਮਾਂ ਰੱਖਿਆ ਗਿਆ ਉਹਨਾਂ ਨੇ ਆਪਣਾ ਵੀ ਅਸੀਂ ਬਾਰਾਂ ਵਜੇ ਤੋਂ ਬਾਅਦ ਤੁਹਾਨੂੰ ਨਾਲ ਜੋ ਗੱਲਬਾਤ ਕਰਾਂਗੇ, ਪਰ ਲੇਕਿਨ ਹੋਇਆ ਕਿ ਸੀਐਮ ਭਗਵੰਤ ਮਾਨ ਵੀ ਉਹਨਾਂ ਨਾਲ ਹੀ ਰਲ ਗਿਆ ਪੰਜਾਬ ਪੁਲਿਸ ਨਾਲ। ਇਹ ਪਰਿਵਾਰ ਦਾ ਕਹਿਣਾ ਵੀ ਜਦੋਂ ਸੀਐਮ ਭਗਵੰਤ ਮਾਨ ਨੇ ਸਾਡੀ ਨਹੀਂ ਸੁਣੀ, ਤੇ ਜੇ ਰਾ ਗੱਲ ਕਰੀਏ ਰਾਜਨਾਥ ਰੱਖਿਆ ਮੰਤਰੀ ਕੋਲੇ ਵੀ ਇਹ ਸਵਾਲ ਰੱਖਤੇ ਸੀ, ਜਿਹੜਾ ਕਿ ਉਹਨਾਂ ਦਾ ਇੱਕ ਰਿਸ਼ਤੇਦਾਰ ਆ ਜਿਹਦਾ ਗੁਰਤੇਜ ਸਿੰਘ ਢਿੱਲੋਂ, ਉਹਨਾਂ ਨੇ ਕਿਹਾ ਕਿ ਮੈਨੂੰ ਧਮਕੀਆਂ ਆਉਂਦੀਆਂ ਵੀ ਤੂੰ ਇਸ ਪਰਿਵਾਰ ਤੋਂ ਸਾਈਡ ਤੇ ਹੋ ਜਾ, ਨਹੀਂ ਤੇਰੇ ਤੇ ਵੀ ਕਈ ਤਰ੍ਹਾਂ ਦੇ ਪਰਚੇ ਪਾਵਾਂਗੇ, ਤੇਰੀ ਗੱਡੀ 'ਚ ਡਰੱਗਸ ਰੱਖ ਦਾਂਗੇ, ਜਾਂ ਤੇਰੇ ਤੇ ਜਨਾਨੀ ਦਾ ਛੇੜ ਛੇੜਖਾਨੀ ਦਾ ਪਰਚਾ ਪਾਵਾਂਗੇ, ਜਾਂ ਤੇਰੇ ਤੇ ਨਜਾਇਜ਼ ਅਸਲਾ ਪਾਵਾਂਗੇ, ਇਹ ਮੈਨੂੰ ਧਮਕੀਆਂ ਆਈਆਂ। ਤਾਂ ਫਿਰ ਕੀ ਬਣਦਾ ਉਦੋਂ ਅੱਗੇ, ਜਿਵੇਂ ਕਿ ਧਰਨੇ ਵੀ ਲੱਗਦੇ ਆ ਬਹੁਤ ਹੀ ਸਮਾਂ, ਜਿਵੇਂ ਆਪਾਂ ਗੱਲ ਕਰੀਏ ਜਿਹੜੇ ਰਿਟਾਇਰਮੈਂਟ ਆ ਫੌਜੀ ਤੇ ਜਿਹੜੇ ਔਨ ਡਿਊਟੀ ਆ, ਸਾਰਿਆਂ ਨੇ ਆਪਣੇ ਆਪਣੇ ਪੱਖ ਰੱਖੇ, ਆਪਣੇ ਆਪਣੇ ਵਿਚਾਰ ਰੱਖੇ ਸੀ, ਪਰ ਇਸ ਪਰਿਵਾਰ ਨੂੰ ਹਾਲੇ ਤੱਕ ਹਜੇ ਰਾਹਤ ਨਹੀਂ ਮਿਲੀ। ਜੇ ਹੁਣ ਕਹਿਣ ਦਾ ਮਤਲਬ ਇਹ ਕਹਿ ਰਿਹਾ ਵੀ ਸਾਨੂੰ ਪੰਜਾਬ ਪੁਲਿਸ ਜਿਹੜੀ ਪਟਿਆਲਾ ਦੀ ਆ, ਸਾਨੂੰ ਇੱਕ ਵਾਰ ਉਹਨਾਂ ਤੋਂ ਥੋੜ੍ਹੀ ਜਿਹੀ ਰਾਹਤ ਮਿਲੀ ਹੈ ਵੀ ਹਾਂ ਇਹ ਮਾਮਲੇ ਦੀ ਇਨਕੁਆਇਰੀ ਚੰਗੀ ਤਰ੍ਹਾਂ ਕਰ ਰਹੇ ਆ। ਵੀ ਹੁਣ ਰਹਿ ਗਈ ਗੱਲ ਜਿਹੜੇ ਇਹ ਪੰਜਾਬ ਪੁਲਿਸ ਦੇ ਚਾਰ ਅਫਸਰ ਆ ਭੱਜੇ ਹੋਏ ਆ, ਤਾਂ ਇਹਨਾਂ ਨੂੰ ਇਹ ਨਹੀਂ ਪਤਾ ਵੀ ਕਿੱਥੇ ਭੱਜੇ ਆ। ਚੰਗੀ ਤਰ੍ਹਾਂ ਉਹ ਆਪਣੇ ਐਸ਼ੋ ਆਰਾਮ ਕਰ ਰਹੇ ਆ, ਪਾਰਟੀਆਂ ਕਰ ਰਹੇ ਆ। ਤੇ ਇੱਧਰੋਂ ਜਸਪ੍ਰੀਤ ਮਾਮਲਾ ਜਿਹੜਾ ਐਨਕਾਊਂਟਰ ਝੂਠਾ ਸਾਬਤ ਹੋਇਆ, ਜਿਹਦੇ ਵਿੱਚ ਇੱਕ ਬੋਪਾ ਰਾਏ ਤੇ ਇੱਕ ਹੋਰ ਆ ਜਿਹੜਾ ਪੁਲਿਸ ਅਫਸਰ, ਇਹਨਾਂ ਦੇ ਦੋਨਾਂ ਦੇ ਨਾਮ ਆਏ ਆ, ਤਾਂ ਉੱਧਰੋਂ ਉਹ ਵੀ ਮਾਮਲਾ ਭਖ ਰਿਹਾ। ਤੇ ਇੱਧਰੋਂ ਜੇ ਗੱਲ ਕਰੀਏ ਕਰਨਲ ਮਾਮਲਾ ਫਿਰ ਤੋਂ ਜਬ ਦੁਬਾਰਾ ਤੋਂ ਇਹ ਨਵਾਂ ਮੋੜ ਲਿਆ, ਜਿਹਦੇ ਵਿੱਚ ਇਸ ਪਰਿਵਾਰ ਦਾ ਕਹਿਣਾ ਵੀ ਹਾਲੇ ਤੱਕ ਇਹ ਪੰਜਾਬ ਪੁਲਿਸ ਵਾਲੇ ਜਿਹੜੇ ਚਾਰ ਹਜੇ ਤੱਕ ਕਹਿਣ ਦਾ ਮਤਲਬ ਭਗੌੜੇ ਹੋ ਰਹੇ ਆ, ਸੱਤਰ ਦਿਨ ਹੋ ਗਏ ਅੱਜ ਉਸ ਗੱਲ ਨੂੰ, ਤਾਂ ਹਾਲੇ ਤੱਕ ਇਹਨਾਂ ਦੀ ਕਾਰਵਾਈ ਜਿਹੜੀ ਇਹ ਪਟੀਸ਼ਨ ਪਾਈ ਸੀ, ਤਾਂ ਉਹਦੇ ਤੋਂ ਇਹ ਜਦੋਂ ਪਤਾ ਲੱਗਿਆ ਵੀ ਗ੍ਰਿਫਤਾਰੀ ਦੇ ਸਾਡੇ ਆਰਡਰ ਆ ਜੱਜ ਸਾਹਿਬ ਦੇ, ਤਾਂ ਇਹ ਫਰਾਰ ਹੋਏ ਆ। ਦੇਖਣਾ ਹੁਣ ਇਹ ਬਣਦਾ ਜਿਵੇਂ ਇਹ ਪਰਿਵਾਰ ਦਾ ਕਹਿਣਾ ਵੀ ਇਹ ਪੰਜਾਬ ਪੁਲਿਸ ਇੱਕ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਕਰਿਆ ਗਿਆ ਸਾਰਿਆਂ ਦੇ ਸਾਹਮਣੇ, ਜਿਵੇਂ ਕਿ ਪਟਿਆਲਾ ਦੇ ਹਸਪੀਟਲ ਦੇ ਸਾਹਮਣੇ ਜਿਹੜਾ ਇੱਕ ਕਰਨਲ ਅਫਸਰ ਇੰਡੀਅਨ ਸਾਡੇ ਆਰਮੀ ਦੇ ਵੱਡੇ ਅਫਸਰ, ਜਦੋਂ ਇਹਨਾਂ ਦੀ ਸੁਣਵਾਈ ਨਹੀਂ ਹੋਈ ਤਾਂ ਫਿਰ ਆਮ ਨਾਰਮਲ ਬੰਦੇ ਨੂੰ ਤਾਂ ਕੁਝ ਵੀ ਨਹੀਂ ਸਮਝਣਾ ਇਹਨਾਂ ਨੇ।
ਤੇ ਜੇ ਗੱਲ ਕਰੀਏ ਹੁਣ ਆਪਾਂ, ਇਹ ਜਦੋਂ ਢਾਬੇ ਤੇ ਇਹ ਘਟਨਾ ਵਾਪਰਦੀ ਆ ਤਾਂ ਉਹ ਕੈਮਰੇ ਦੇ ਵਿੱਚ ਇਹ ਵੀਡੀਓ ਮੌਜੂਦ ਆ, ਕੋਰਟ ਦੇ ਵਿੱਚ ਪਹੁੰਚ ਗਏ ਆ ਤਾਂ ਕੋਰਟ ਨੇ ਚੰਗੀ ਤਰ੍ਹਾਂ ਇਹਨਾਂ ਨੂੰ ਝਾੜ ਪਾਈ ਸੀ, ਪੰਜਾਬ ਪੁਲਿਸ ਨੂੰ ਚੰਗੀ ਤਰ੍ਹਾਂ ਲਾਹਨਤਾਂ ਜੋ ਪਈਆਂ। ਤੇ ਪਰ ਸ਼ਰਮਨਾਕ ਗੱਲ ਇਹ ਆ ਵੀ ਸੱਤਰ ਦਿਨ ਹੋ ਗਏ ਤਾਂ ਇਹ ਭਗੌੜੇ ਚੱਲ ਰਹੇ ਤੇ ਇਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਪੁਲਿਸ ਨੂੰ ਵੀ ਹੈ ਕਿੱਥੇ ਹੈ। ਤੇ ਕਹਿਣ ਦਾ ਮਤਲਬ ਹੁਣ ਜਦੋਂ ਐਡੇ ਵੱਡੇ ਅਫਸਰ ਨਾਲ ਇੱਕ ਘਟਨਾ ਵਾਪਰਦੀ ਹੈ, ਉਹਦੇ ਬੇਟੇ ਨਾਲ ਤਾਂ ਕੁੱਟਮਾਰ ਹੁੰਦੀ ਆ, ਤਾਂ ਇਹ ਵੀਡੀਓ ਵੀ ਸਾਹਮਣੇ ਵਗ ਜਾਂਦੀਆਂ ਜੋ ਤੇ ਪਰ ਉਹਨਾਂ ਦੀ ਤਰਫੋਂ ਕੋਈ ਹਜੇ ਤੱਕ ਜੇ ਗੱਲ ਕਰੀਏ, ਆਪਣੇ ਵੱਲੋਂ ਕਿਹਾ ਸੀ ਉਹਨਾਂ ਨੇ ਕੋਰਟ 'ਚ ਵੀ ਸਾਡੀ ਵੀ ਕੁੱਟਮਾਰ ਹੋਈ ਹੈ ਜੀ, ਪਰ ਉਹਨਾਂ ਤੋਂ ਕੋਈ ਸਬੂਤ ਨਹੀਂ ਪੇਸ਼ ਹੋਇਆ। ਉਹ ਕਹਿੰਦੇ ਸੀ ਵੀ ਇਹਨਾਂ ਦੀ ਦਾਰੂ ਪੀਤੀ ਸੀ, ਉਹ ਵੀ ਨਹੀਂ ਸਬੂਤ ਪੇਸ਼ ਹੋਇਆ। ਤਾਂ ਸਾਰੇ ਪਾਸੇ ਪੰਜਾਬ ਪੁਲਿਸ ਫਸਦੀ ਨਜ਼ਰ ਆਈ ਹੈ। ਅੱਜ ਦੀਆਂ ਜੋ ਖਬਰਾਂ ਸੀ ਜੀ, ਉਹ ਜੋ ਕਰਨਲ ਮਾਮਲਾ ਜਿਹੜਾ ਫਿਰ ਤੋਂ ਵੱਡੀ ਅਪਡੇਟ ਜੋ ਆਈ ਸੀ, ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਹਾਂ। ਪੂਰੇ ਇੰਟਰਵਿਊ ਵੀ ਆਪਣੇ ਚੈਨਲ ਤੇ ਪਾਵਾਂਗੇ ਆਪਾਂ, ਜਿਹੜੀ ਕਿ ਇਹ ਕੱਲ੍ਹ ਦੀਆਂ ਸੀ। ਤਾਂ ਹੁਣ ਪੂਰੀ ਵੀਡੀਓ ਦੇਖਣ ਵਾਸਤੇ ਤੇ ਆਪਣੇ ਚੈਨਲ ਤੇ ਇਹ ਘੰਟੇ ਬਾਅਦ ਉਹ ਵੀਡੀਓ ਪਾਵਾਂਗੇ। ਤਾਂ ਹੁਣ ਫਿਰ ਤੋਂ ਅਪੀਲ ਕਰਦੇ ਹਾਂ, ਜਿੱਥੋਂ ਤੱਕ ਵੀਡੀਓ ਜਾਂਦੀ ਆ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।